ਦੇਸ਼ ਸੇਵਕ ਦੇਖ ਰਹੇ ਸਾਰੇ ਹੀ ਸਰੋਤੇ ਨੂੰ ਜਗਤਾਰ ਸਿੰਘ ਜੱਬੋਵਾਲ ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਅੱਜ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਨਗਰ ਨਵਾਂ ਸ਼ਹਿਰ ਦੀ। ਨਵਾਂ ਸ਼ਹਿਰ ਦੇ ਵਿੱਚ ਥਾਣਾ ਸਦਰ ਨੂੰ ਪਹਿਲੇ ਦਿਨ ਤੋਂ ਹੀ ਬਹੁਤ ਵੱਡੀਆਂ ਕ੍ਰਾਈਮ ਦੇ ਉੱਪਰ ਧੁੰਮਾਂ ਪਾ ਕੇ ਦਿਖਾਈਆਂ। ਨਵਾਂ ਸ਼ਹਿਰ ਦੇ ਮਾਨਯੋਗ ਐਸਐਸਪੀ ਸਾਹਿਬਾਨ ਡਾਕਟਰ ਆਈਪੀਐਸ ਅਫਸਰ ਮਹਿਤਾਬ ਸਿੰਘ ਜੀ ਨੇ ਬਹੁਤ ਵੱਡੀ ਪਹਿਲੇ ਦਿਨ ਤੋਂ ਕਮਾਂਡ ਸੰਭਾਲਦਿਆਂ ਸਾਰੀ ਨਸ਼ੇ ਨੂੰ ਬਹੁਤ ਵੱਡੀ ਠੱਲ ਪਾਉਣ ਦਾ ਵੱਡਾ ਉਪਰਾਲਾ ਨਵਾਂ ਸ਼ਹਿਰ ਦੇ ਵਿੱਚ ਛੇੜਿਆ। ਅੱਜ ਗੱਲਾਂ ਗੱਲਾਂ ਕਰਾਂਗੇ ਨਵਾਂ ਸ਼ਹਿਰ ਦੇ ਸਦਰ ਥਾਣੇ ਦੀਆਂ। ਇੱਥੋਂ ਦੇ ਐਸਐਚਓ ਸਾਹਿਬਾਨ ਇੰਸਪੈਕਟਰ ਸਾਹਿਬ ਰਾਜ ਪਲਵਿੰਦਰ ਕੌਰ ਜੀ ਨੇ ਬਹੁਤ ਵੱਡੀ ਨਸ਼ੇ ਨੂੰ ਠੱਲ ਪਾ ਕੇ ਦਿਖਾਈ ਆ। ਅਨੇਕਾਂ ਹੀ ਪਰਚੇ ਜਿਹੜੇ ਹੈਗੇ ਆ ਸਮੇਂ-ਸਮੇਂ ਤੇ ਹੁੰਦੇ ਆ। ਸਿੱਧੀਆਂ ਮੁਲਾਕਾਤਾਂ ਐਸਐਚਓ ਸਾਹਿਬਾਨ ਦੇ ਨਾਲ ਵੀ ਕਰਵਾਉਣ ਜਾ ਰਹੇ ਹਾਂ। ਦੇਸ਼ ਸੇਵਕ ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਦੇਸ਼ ਸੇਵਕ ਦੇ ਉੱਪਰ ਬਹੁਤ ਬਹੁਤ ਸਤਿਕਾਰ ਤੇ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਜਿਸ ਤਰ੍ਹਾਂ ਆਪ ਜੀ ਨੂੰ ਪਤਾ ਕਿ ਨਵਾਂ ਸ਼ਹਿਰ ਦੇ ਵਿੱਚ ਪਹਿਲੇ ਦਿਨ ਤੋਂ ਹੀ ਕ੍ਰਾਈਮ ਨੂੰ ਬਹੁਤ ਵੱਡੀ ਠੱਲ ਪਾ ਕੇ ਦਿਖਾਈ ਹੈ। ਮਾਨਯੋਗ ਐਸਐਸਪੀ ਡਾਕਟਰ ਮਹਿਤਾਬ ਸਿੰਘ ਜੀ ਨੇ ਚਾਰਜ ਸੰਭਾਲਦਿਆਂ ਸਾਰ ਹੀ ਨਵਾਂ ਸ਼ਹਿਰ ਦੇ ਵਿੱਚ ਬਹੁਤ ਹੀ ਤੇਜ਼ੀ ਲਿਆਂਦੀ ਹੈ। ਅੱਜ ਗੱਲ ਕਰਨ ਜਾ ਰਹੇ ਹੈਗੇ ਨਵਾਂ ਸ਼ਹਿਰ ਦੇ ਸਦਰ ਥਾਣੇ ਦੀ। ਸਦਰ ਥਾਣੇ ਦੇ ਮਾਨਯੋਗ ਐਸਐਚਓ ਸਾਹਿਬਾਨ ਰਾਜ ਪਲਵਿੰਦਰ ਕੌਰ ਜੀ ਦੇ ਨਾਲ ਸਿੱਧੀਆਂ ਮੁਲਾਕਾਤਾਂ ਕਰਾਵਾਂਗੇ ਕਿ ਕ੍ਰਾਈਮ ਨੂੰ ਜਿਹੜੀਆਂ ਵੱਡੀਆਂ ਠੱਲਾਂ ਪਾ ਕੇ ਦਿਖਾਈਆਂ ਹੈਗੀਆਂ, ਨਸ਼ੇ ਨੂੰ ਬਹੁਤ ਵੱਡੀ ਪਕੜ ਜਿਹੜੀ ਹੈਗੀ ਹੈ ਪਹਿਲੇ ਦਿਨ ਤੋਂ ਕਰਕੇ ਦਿਖਾਈ ਆ। ਐਸੀ ਕਿਹੜੀ ਗਿੱਦੜ ਸਿੰਗੀ ਅਫਸਰ ਸਾਹਿਬਾਨਾਂ ਦੇ ਕੋਲ ਹੈ ਕਿ ਜਾਦਿਆਂ ਨੇ ਜਿਸ ਦਿਨ ਤੋਂ ਹੀ ਚਾਰਜ ਸੰਭਾਲਿਆ, ਉਸੇ ਦਿਨ ਤੋਂ ਹੀ ਇਲਾਕੇ ਦੇ ਅੰਦਰ ਬਹੁਤ ਵੱਡੀ ਠੱਲ ਪਾ ਕੇ ਦਿਖਾਈ ਹੈ। ਐਸਐਚਓ ਸਾਹਿਬਾਨ ਦੇਸ਼ ਸੇਵਕ ਦੇ ਉੱਪਰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਗੱਲ ਕਰਾਂਗੇ ਅੱਜ ਨਸ਼ੇ ਦੀ। ਨਸ਼ੇ ਦੀ ਦਲਦਲ ਦੇ ਵਿੱਚੋਂ ਨੌਜਵਾਨਾਂ ਨੂੰ ਕੱਢਣਾ, ਨੌਜਵਾਨਾਂ ਨੂੰ ਸਹੀ ਪਾਸੇ ਦੇ ਵੱਲ ਲਗਾਉਣਾ, ਕਿਉਂਕਿ ਨੌਜਵਾਨ ਪੀੜ੍ਹੀ ਦੇਖਾ ਦੇਖੀ ਨਾ ਜਾਣੇ ਕਿਸ ਦੌਰ ਦੇ ਵਿੱਚ ਫਸਦੀ ਜਾ ਰਹੀ ਹੈਗੀ ਹੈ। ਜਿਸ ਦਿਨ ਤੋਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦਾ ਉਹ ਸਦਰ ਥਾਣੇ ਦਾ ਚਾਰਜ ਸੰਭਾਲਿਆ ਹੈਗਾ, ਕਿੰਨੇ ਕੁ ਪਰਚੇ ਜਿਹੜੇ ਹੈਗੇ ਆ ਉਹ ਨਸ਼ੇ ਵਾਲੇ ਬੰਦਿਆਂ ਦੇ ਉੱਪਰ ਹੋਏ ਆ?
ਮੈਂ ਜਿਸ ਦਿਨ ਦਾ ਚਾਰਜ ਸੰਭਾਲਿਆ, ਮੈਂ ਕਰੀਬ 7 ਤੋਂ 8 ਦੇ ਵਿੱਚ ਮੈਂ ਪਰਚੇ ਦੇ ਚੁੱਕੀ ਹਾਂ ਨਸ਼ੇ ਵਾਲਿਆਂ ਦੇ ਖਿਲਾਫ ਤੇ ਹੋਰ ਵੀ ਮੈਂ ਫੜ ਕੇ ਮੈਂ ਪਰਚੇ ਦੇਵਾਂਗੀ।
ਜੀ। ਜੀ। ਜੀ।
ਬਿਲਕੁਲ ਕਿਸੇ ਨੂੰ, ਨਸ਼ੇ ਵਾਲੇ ਨੂੰ ਮੈਂ ਸਪੇਅਰ ਨਹੀਂ ਕਰਾਂਗੀ ਤੇ ਨਾ ਹੀ ਮੇਰੇ ਇਲਾਕੇ 'ਚ ਨਸ਼ੇ ਵਾਲਾ ਕੋਈ ਸਟੇ ਕਰੇਗਾ।
ਜੀ। ਜੀ।
ਹਾਂਜੀ।
ਕਿਉਂਕਿ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਹੈ, ਉਹ ਇਹਦੇ ਵਿੱਚ ਜਿਸ ਤਰ੍ਹਾਂ ਜਾਣੇ ਜਾਂ ਅਣਜਾਣੇ 'ਚ ਫਸ ਗਈ ਹੈ, ਉਹਨਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਕਿ ਇਹਦਾ ਜਿਹੜਾ ਰਿਜ਼ਲਟ ਹੈਗਾ ਆ ਉਹ ਕਿੰਨਾ ਕੁ ਮਾੜਾ ਨਿਕਲੇਗਾ।
ਹਾਂਜੀ,
ਜਦੋਂ ਨਸ਼ੇ ਦੇ ਵਿੱਚ ਇਹ ਲੋਕਾਂ ਨੂੰ ਦਬੋਚਦੇ ਹੋ, ਕਿੰਨੀ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਦੇਖੋ, ਮੁਸ਼ਕਲਾਂ ਤਾਂ ਕਿਸੇ ਵੀ ਕੰਮ ਲਈ, ਆਪਾਂ ਕੋਈ ਔਖਾ ਕੰਮ ਹੋਵੇ ਜਿੱਥੇ ਕਿ ਪਤਾ ਵੀ ਆਪਾਂ ਕਈ ਲੋਕਾਂ ਦੀ ਗਿਣਤੀ ਇੱਕ ਪਾਸੇ ਹੋ ਜਾਂਦੀ ਹੈ, ਉੱਥੇ ਸਾਨੂੰ ਮੁਸ਼ਕਲਾਂ ਤਾਂ ਜ਼ਰੂਰ ਆਉਂਦੀਆਂ, ਪਰ ਅਸੀਂ ਪਬਲਿਕ ਨੂੰ ਚੰਗਾ ਸੁਨੇਹਾ ਦੇ ਕੇ ਅਸੀਂ ਉਹਨਾਂ ਨੂੰ ਇਸ ਗੱਲ ਤੋਂ ਅਵੇਅਰ ਵੀ ਕਰਦੇ ਹਾਂ ਤੇ ਉਹ ਸਾਡੇ ਨਾਲ ਜੁੜਦੇ ਵੀ ਹੈ।
ਜੀ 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 ਜੀ।
ਬਾਕੀ ਜਿਹੜੇ ਤੁਸੀਂ ਲੜਕਿਆਂ ਦੀ ਗੱਲ ਕਰਦੇ ਹੋ ਜਿਹੜੇ ਦਲਦਲ 'ਚ ਫਸ ਗਏ ਆ, ਸਾਡੀ ਕੋਸ਼ਿਸ਼ ਇਹ ਹੈ ਵੀ ਅਸੀਂ ਉਹਨਾਂ ਨੂੰ ਇਸ ਦਲਦਲ 'ਚੋਂ ਕੱਢੀਏ, ਅਸੀਂ ਉਹਨਾਂ ਨੂੰ ਕਿਸੇ ਚੰਗੇ ਹਸਪੀਟਲ 'ਚ ਐਡਮਿਟ ਕਰਾਈਏ ਤੇ ਰੈੱਡ ਕਰਾਸ ਦੇ ਰਾਹੀਂ ਅਸੀਂ ਉਹਨਾਂ ਦੀ ਮਦਦ ਲਈਏ ਤੇ ਉਹਨਾਂ ਨੂੰ ਦਾਖਲ ਕਰਾ ਕੇ ਅਸੀਂ ਚਾਹੁੰਦੇ ਹਾਂ ਵੀ ਹਰ ਮਾਂ ਦਾ ਇੱਕ ਸੁਪਨਾ ਹੁੰਦਾ ਵੀ ਉਹਦਾ ਬੱਚਾ ਠੀਕ ਰਹੇ ਤੇ ਬੱਚਾ ਨਸ਼ਾ ਰਹਿਤ ਰਹੇ।
ਜੀ ਜੀ। ਰੈੱਡ ਕਰਾਸ। ਜੀ ਜੀ ਜੀ
ਮੇਰੀ ਵੀ 100% ਕੋਸ਼ਿਸ਼ ਇਹੀ ਹੈ ਵੀ ਜਿਹੜੇ ਇਹ ਬੱਚੇ ਦਲਦਲ 'ਚ ਫਸ ਚੁੱਕੇ ਆ, ਇਹਨਾਂ ਨੂੰ ਕੱਢ ਕੇ ਇਹਨਾਂ ਨੂੰ ਕਿਸੇ ਚੰਗੇ ਹਸਪੀਟਲ 'ਚ ਚੰਗਾ ਟਰੀਟਮੈਂਟ ਕਰਾ ਕੇ ਤਾਂ ਇਹਨਾਂ ਦਾ ਇਲਾਜ ਕਰਾਇਆ ਜਾਵੇ ਤੇ ਇਹਨਾਂ ਦੀ ਕਾਉਂਸਲਿੰਗ ਕੀਤੀ ਜਾਵੇ।
ਜੀ ਜੀ। ਬਹੁਤ ਵਧੀਆ। ਕਈ ਵਾਰੀ ਨੌਜਵਾਨ ਜਿਹੜੇ ਹੈਗੇ ਆ ਉਹ ਨਸ਼ਾ ਕਰਨ ਦੇ ਆਦੀ ਹੋ ਜਾਂਦੇ, ਪਰ ਉਹ ਡਰ ਜਾਂਦੇ ਆ ਕਿ ਜਦੋਂ ਤੁਹਾਡੇ ਕੋਲ ਆਉਣਗੇ ਕਿ ਆਪ ਜੀ ਨੇ ਵੀ ਬਹੁਤ ਵਧੀਆ ਬਰੀਫਲੀ ਚੀਜ਼ ਕਲੀਅਰ ਕਰ ਦਿੱਤੀ ਕਿ ਉਹਨਾਂ ਦੀ ਜ਼ਰੂਰ ਮਦਦ ਕੀਤੀ ਜਾਵੇਗੀ। ਇਹ ਤਾਂ ਹੋ ਗਿਆ ਕਿ ਜਿਹੜੇ ਨਸ਼ੇ ਦੇ ਵਿੱਚ ਫਸ ਚੁੱਕੇ ਆ, ਜਿਹੜੇ ਵੇਚਦੇ ਹੈਗੇ ਆ, ਜਿਹੜੇ ਇਸ ਕ੍ਰਾਈਮ ਨੂੰ ਅੱਗੇ ਬੜਾਵਾ ਦਿੰਦੇ ਹੈਗੇ ਆ, ਉਹਨਾਂ ਦੇ ਲਈ ਪੱਕੀ ਰਣਨੀਤੀ ਦਿਨ ਪਰ ਦਿਨ ਨਵੀਂ ਤਿਆਰ ਹੁੰਦੀ ਹੈ।
ਹਾਂਜੀ, ਅਸੀਂ ਬਿਲਕੁਲ ਕਰ ਰਹੇ ਹਾਂ ਜੀ।
ਜੀ
ਅਸੀਂ ਉਹਨਾਂ ਨੂੰ ਫੜ ਕੇ ਉਹਨਾਂ ਤੇ ਪਰਚੇ ਦੇ ਰਹੇ ਹਾਂ ਤੇ ਪਰਚੇ ਦੇ ਕੇ ਅਸੀਂ ਉਹਨਾਂ ਦੀ, ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਵੀ ਉਹਨਾਂ ਦੀ ਜ਼ਮਾਨਤ ਨਾ ਹੋਵੇ।
ਜੀ ਜੀ
ਬਾਕੀ ਸਾਨੂੰ ਜਿਹੜੇ ਜ਼ਮਾਨਤੀ ਪਿੰਡਾਂ ਚੋਂ ਜ਼ਮਾਨਤੀ ਉਹਨਾਂ ਦੀ ਜ਼ਮਾਨਤ ਦਿੰਦੇ ਨੇ, ਅਸੀਂ ਉਹਨਾਂ ਨੂੰ ਵੀ ਇਸ ਗੱਲ ਨੂੰ ਦੱਸਦੇ ਹਾਂ ਵੀ ਇਹ ਜੇ ਜ਼ਮਾਨਤ ਤੇ ਆਉਣਗੇ ਤਾਂ ਇਹ ਤੁਹਾਡੇ ਬੱਚਿਆਂ ਨੂੰ ਵੀ ਖਰਾਬ ਕਰ ਸਕਦੇ ਆ, ਤੇ ਨਾ ਤੁਸੀਂ ਇਹਨਾਂ ਦੀਆਂ ਜ਼ਮਾਨਤਾਂ ਤੋਂ ਇਹ ਕੁਛ ਟਾਈਮ ਜੇਲ੍ਹ 'ਚ ਰਹਿਣ ਤਾਂ ਇਸ ਕੰਮ ਦਾ ਠੱਲ ਪੈ ਸਕਦੀ ਹੈ, ਨਸ਼ਾ ਘਟ ਸਕਦਾ, ਘਟੇਗਾ ਵੀ।
ਜੀ। ਵਾਹ ਜੀ ਵਾਹ। ਜੀ ਜੀ
ਤੇ ਸਾਡੀ 100% ਕੋਸ਼ਿਸ਼ ਇਹ ਹੈ ਸਾਡੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਵੀ ਅਸੀਂ ਇਸ ਨੂੰ ਖਤਮ ਕਰੀਏ।
ਜੀ ਜੀ। ਐਸਐਚ ਸਾਹਿਬ, ਬਹੁਤ ਵਧੀਆ ਆਪ ਜੀ ਨੇ ਇਹ ਗੱਲ ਬਰੀਫਲੀ ਦੱਸੀ ਹੈ ਕਿ ਜ਼ਮਾਨਤ ਜਦੋਂ ਪਿੰਡ ਦੇ ਵਿੱਚੋਂ ਪਰੋਲ ਤੇ ਹੋ ਜਾਂਦੀ ਹੈਗੀ ਹੈ, ਉਦੋਂ ਪੁਲਿਸ ਦਾ ਕੀਤਾ ਹੋਇਆ ਕੰਮ ਕਿਤੇ ਨਾ ਕਿਤੇ ਹੋਰ ਦਿਸ਼ਾ ਲੈ ਜਾਂਦਾ, ਕਿਉਂਕਿ ਇੱਕ ਜਿਹੜਾ ਇਹ ਕ੍ਰਾਈਮ ਵਾਲਾ ਬੰਦਾ ਆ ਉਹਨੂੰ ਫੜਨ ਦੇ ਲਈ ਬਹੁਤ ਮਿਹਨਤ ਕਰਨੀ ਪੈਂਦੀ ਆ। ਜਦੋਂ ਪਿੰਡ ਦੇ ਵਿੱਚੋਂ ਉਹਦੀ ਜ਼ਮਾਨਤ ਹੋ ਜਾਂਦੀ ਹੈਗੀ ਆ, ਤੇ ਇਹ ਬਹੁਤ ਸਾਰੇ ਪਿੰਡਾਂ ਨੇ ਮੈਂ ਦੇਖਿਆ ਮਤੇ ਵੀ ਪਾਏ ਆ ਕਿ ਅਸੀਂ ਨਸ਼ੇ ਵਾਲਿਆਂ ਦੇ ਮਗਰ ਨਹੀਂ ਜਾਣਾ ਹੈਗਾ। ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਸਪੋਰਟ ਤਾਂ ਫਿਰ ਮਿਲਦੀ ਹੈ ਜੀ।
ਹਾਂਜੀ, ਮਿਲਦੀ ਹੈ ਜੀ, ਮਿਲਦੀ। ਜਿਸ ਤਰ੍ਹਾਂ ਕਿ ਪਿੰਡ ਜੱਬੋਵਾਲ ਹੈ, ਇੱਥੇ ਸਾਨੂੰ ਪਿੰਡ ਦੀ ਬੜੀ ਸਪੋਰਟ ਮਿਲਦੀ ਹੈ।
ਜੀ ਜੀ ਜੀ
ਉਹ ਮਾੜੇ, ਮਤਲਬ ਕਿ ਜਿਹੜਾ ਮਾੜਾ ਅਨਸਰ ਹੈ, ਮਾੜਾ ਬੰਦਾ ਹੈ, ਕੋਈ ਗਲਤ ਗੱਲ ਕਰਦਾ ਤਾਂ ਪੰਚਾਇਤ ਉਹਦਾ ਸਾਥ ਨਹੀਂ ਦਿੰਦੀ।
ਜੀ
ਮੈਂ ਇਸ ਗੱਲ ਨਾਲ ਬੜੀ ਖੁਸ਼ ਹੋਈ ਹਾਂ ਤੇ ਮੈਨੂੰ ਚੰਗਾ ਵੀ ਲੱਗਿਆ ਉਸ ਪੰਚਾਇਤ ਦਾ ਕੰਮ।
ਕਿਉਂਕਿ ਦੇਖੋ ਉੱਥੇ ਇੱਕ ਲੇਡੀਜ਼ ਸਰਪੰਚ ਹੈ ਬੀਬਾ ਜਸਵਿੰਦਰ ਕੌਰ ਜੀ। ਇੱਕ ਲੇਡੀਜ਼ ਦੇ ਵਾਸਤੇ ਜਿਹੜਾ ਕੰਮ ਕਰਨਾ ਹੈਗਾ ਬਹੁਤ ਟਫ ਹੋ ਜਾਂਦਾ, ਫਿਰ ਵੀ ਉਹਨਾਂ ਨੇ ਕਾਫੀ ਹੱਦ ਤੱਕ ਪਿੰਡ ਦੀ ਨੁਹਾਰ ਬਦਲੀ ਹੈ ਔਰ ਖਾਸ ਕਰਕੇ ਨਸ਼ੇ ਦੇ ਲਈ ਵੀ ਬਹੁਤ ਵੱਡੇ ਜਿਹੜੇ ਹੈਗੇ ਆ ਉਪਰਾਲੇ ਕੀਤੇ ਕਿ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦਾ ਨਸ਼ਾ ਨਾ ਆਏ ਵਿਕੇ। ਮੈਂ ਵੇਖਿਆ ਕਾਫੀ ਉੱਥੇ ਸੈਮੀਨਾਰ ਵੀ ਪੁਲਿਸ ਵੱਲੋਂ ਲਾਏ ਗਏ ਆ।
ਸੈਮੀਨਾਰ ਪੁਲਿਸ ਵੱਲੋਂ ਵੀ ਲਾਏ ਗਏ ਆ, ਪਰ ਮੈਂ ਥੋੜੇ ਦਿਨ ਪਹਿਲਾਂ ਦੇਖਿਆ ਉਹਨਾਂ ਨੇ ਪੰਚਾਇਤ ਨੇ ਸਰਪੰਚ ਸਾਹਿਬ ਵੱਲੋਂ ਇੱਕ ਟੂਰਨਾਮੈਂਟ ਕਰਵਾਇਆ ਗਿਆ ਤੇ ਉਹ ਟੂਰਨਾਮੈਂਟ 'ਚ ਵੀ ਮੈਂ ਦੇਖਿਆ ਵੀ ਪਿੰਡ ਨੇ ਬੜਾ ਦਿਲਚਸਪੀ ਦਿਖਾਈ ਹੈ।
ਜੀ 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 ਜੀ
NRI ਆਏ ਹੋਏ ਸੀ, ਮੈਨੂੰ ਉੱਥੇ ਵਧੀਆ ਲੱਗਿਆ ਤੇ ਪਰ ਸਰਪੰਚ ਸਾਹਿਬ ਦਾ ਬਹੁਤ ਜ਼ਿਆਦਾ ਵੱਡਾ ਯੋਗਦਾਨ ਹੈ ਇਸ ਕੰਮ 'ਚ।
ਜੀ ਜੀ ਜੀ। ਜਿਹੜੀ ਸਾਡੀ ਨੌਜਵਾਨ ਪੀੜ੍ਹੀ ਵੈਬ ਦੇ ਨਾਲ ਜੁੜੀ ਹੋਈ ਹੈ, ਉਹਨਾਂ ਨੂੰ ਜਾਂਦੇ ਜਾਂਦੇ ਕੀ ਮੈਸੇਜ ਦੇਣਾ ਚਾਹੁੰਦੇ ਆ?
ਮੈਂ ਮੈਸੇਜ ਇਹੀ ਦਊਂਗੀ ਬੱਚਿਆਂ ਨੂੰ ਵੀ ਠੀਕ ਹੈ, ਕੋਈ ਨਾਲ ਦਾ ਜਿਹੜਾ ਬੱਚਾ ਹੈ ਉਹ ਬੂਟਾ ਲਾਉਣ ਵਾਸਤੇ ਇੱਕ ਦਿਨ ਉਹਨਾਂ ਨੂੰ ਸਵਾਦ ਦਿਖਾ ਦਿੰਦਾ ਇਸ ਚੀਜ਼ ਦਾ, ਉਹ ਬੂਟਾ ਲੱਗ ਜਾਂਦਾ।
ਜੀ ਜੀ ਜੀ
ਪਰ ਮੈਂ ਕਹੂੰਗੀ ਵੀ ਇਸ ਗੱਲ ਤੋਂ ਪਿੱਛੇ ਰਹਿਣ ਤੇ ਖੇਡਾਂ ਨਾਲ ਜੁੜਨ, ਪੜ੍ਹਾਈ ਨਾਲ ਜੁੜਨ।
ਜੀ।
ਮੇਰਾ ਇਹੀ ਸੰਦੇਸ਼ ਹੈ ਬੱਚਿਆਂ ਨੌਜਵਾਨ।
SHO ਸਾਹਿਬ, ਇੱਕ ਜਾਂਦੇ ਜਾਂਦੇ ਇਹ ਲਾਸਟ ਸਵਾਲ ਹੋਰ ਹੈਗਾ ਕਿ ਜਿਹੜੇ ਮੋਟਰਸਾਈਕਲਾਂ ਤੇ ਹੁਣ ਪਟਾਕੇ ਮਾਰਦੇ, ਕਿਉਂਕਿ ਹੁਣ ਚੋਣ ਜਾਬਤਾ ਵੀ ਲੱਗ ਗਿਆ ਹੈਗਾ ਆ, ਚੋਣਾਂ ਦੇ ਬਿਗਲ ਵੱਜ ਗਏ ਹੈਗੇ ਆ, ਤੇ ਮੈਂ ਵੇਖਿਆ ਕਾਫੀ ਨਾਕੇ ਜਿਹੜੇ ਹੈਗੇ ਆ ਆਲਮੋਸਟ ਲੱਗੇ ਹੋਏ ਆ, ਤੇ ਜਿਹੜੇ ਇਹ ਹਜੇ ਵੀ ਸ਼ਰਾਰਤੀ ਨਹੀਂ ਹਟਦੇ ਹੈਗੇ, ਉਹਨਾਂ ਦੇ ਵਾਸਤੇ ਕੀ ਹੈਗਾ ਜੀ?
ਉਹਨਾਂ ਦੇ ਵਾਸਤੇ ਇਹ ਹੈ ਜੀ, ਅਸੀਂ ਫੜ ਕੇ ਉਹਨਾਂ ਦੇ ਪਰਚੇ ਵੀ ਦਿੰਦੇ ਹਾਂ।
ਜੀ
ਅਗਰ ਜੇ ਕੋਈ ਉਹਨੇ ਮੋਡੀਫਾਈ ਕੀਤਾ ਹੋਇਆ ਤਾਂ ਅਸੀਂ ਉਹਨਾਂ ਦੇ ਚਲਾਨ ਕੱਟ ਕੇ ਨਾਲ ਪਰਚੇ ਦਿੰਦੇ ਹਾਂ ਤੇ ਨਾਕੇ ਲੱਗੇ ਹੋਏ ਆ ਸਾਡੇ।
ਜੀ ਜੀ ਜੀ।
ਤੇ ਵੈਸੇ ਮੇਰੇ ਖਿਆਲ ਅੱਗੇ ਨਾਲੋਂ ਬਹੁਤ ਫਰਕ ਹੈ, ਕਿਉਂਕਿ ਜਿਹੜੀਆਂ ਲੇਡੀਜ਼ ਐਕਟਿਵਾ ਚਲਾਉਂਦੀਆਂ ਨੇ, ਅਸੀਂ ਕਾਫੀ ਐਕਟਿਵਾ ਵਾਲਿਆਂ ਨੂੰ ਵੀ ਰੋਕ ਕੇ ਅਸੀਂ ਉਹਨਾਂ ਦੀ ਤਲਾਸ਼ੀ ਔਰ ਨਾਲ ਅਸੀਂ ਉਹਨਾਂ ਦੇ ਡਰਾਈਵਿੰਗ ਲਾਇਸੈਂਸ ਚੈੱਕ ਕਰਦੇ ਹਾਂ।
ਫਰਕ, ਜੀ ਜੀ ਜੀ
ਮੋਸਟਲੀ ਹੈ ਨਹੀਂ, ਪਰ ਹੁਣ ਬੀਬੀਆਂ ਨੇ, ਲੇਡੀਜ਼ ਨੇ ਬਣਾ ਲਏ ਨੇ।
ਜੀ ਜੀ।
ਹਾਂਜੀ, ਇਸ ਨਾਕਿਆਂ ਤੋਂ ਡਰਦੇ ਨੇ, ਉਹਨਾਂ ਲਾਇਸੈਂਸ ਬਣਵਾ ਲਏ ਨੇ।
ਜੇ ਇਸੇ ਹੀ ਤਰ੍ਹਾਂ ਨਾਕੇ ਲੱਗਦੇ ਰਹਿਣਗੇ, ਮੈਂ ਸੋਚਦਾ ਕਿ ਕਾਫੀ ਜਿਹੜਾ ਮਾਹੌਲ ਹੈਗਾ ਆ ਥਾਣੇ ਸਦਰ ਦੇ ਜਿੰਨੇ ਪਿੰਡ ਪੈਂਦੇ ਹੈਗੇ, ਕਾਫੀ ਅੱਛਾ ਨਜ਼ਰ ਵੀ ਆਏਗਾ ਜੀ।
ਬਿਲਕੁਲ ਠੀਕ ਹੈ ਜੀ, ਗੱਲ ਬਿਲਕੁਲ ਠੀਕ ਹੈ।
ਜੀ ਜੀ।
ਸਾਡੇ ਵੱਲੋਂ ਨਾਕੇ ਪ੍ਰੋਪਰ ਲੱਗ ਰਹੇ ਨੇ ਆਪਣੇ ਸੀਨੀਅਰ ਅਫਸਰਾਂ ਦੇ ਹੁਕਮਾਂ ਮੁਤਾਬਕ ਤੇ ਅਸੀਂ ਲਾ ਰਹੇ ਹਾਂ।
ਆਮ ਪਬਲਿਕ ਨੂੰ ਜਦੋਂ ਕਿਤੇ ਲੋੜ ਪੈਂਦੀ ਹੈਗੀ, ਕਿਸ ਨੰਬਰ ਤੇ ਉਹ ਕਾਲ ਕਰ ਸਕਦੇ ਆ?
ਉਹ 112 ਤੇ ਕਰ ਸਕਦੇ, ਸਾਡੇ ਥਾਣੇ ਦਾ ਨੰਬਰ ਹੈ, ਮੇਰਾ ਨੰਬਰ ਹੈ, ਮੈਂ ਪਬਲਿਸ਼ ਕੀਤਾ ਹੋਇਆ ਆਪਣਾ ਨੰਬਰ 978000 1088।
ਜੀ ਜੀ ਜੀ।
ਮੈਨੂੰ ਸਿੱਧੀ ਕਾਲ ਕਰ ਸਕਦੇ ਆ, 24 ਘੰਟੇ ਜਦੋਂ ਮਰਜ਼ੀ ਮੈਨੂੰ ਕਾਲ ਕਰਨ, ਮੈਂ ਹਾਜ਼ਰ ਹਾਂ।
ਵਾਹ ਜੀ ਵਾਹ ਜੀ। ਜੀ ਸ਼ੁਕਰੀਆ। ਇਹ ਸਨ ਸਾਡੇ ਵਿੱਚ ਥਾਣਾ ਸਦਰ ਦੇ SHO ਸਹਿਬਾਨ ਰਾਜ ਪਲਵਿੰਦਰ ਕੌਰ ਜੀ ਨੇ ਬਹੁਤ ਹੀ ਬਾਖੂਬੀ ਤਰੀਕੇ ਦੇ ਨਾਲ ਇੱਕ ਇੱਕ ਚੀਜ਼ ਕਲੀਅਰ ਕੀਤੀ ਹੈਗੀ ਹੈ ਕਿ ਕ੍ਰਾਈਮ ਵਾਲੇ ਲੋਕ ਜਿਹੜੇ ਹੈਗੇ ਆ ਕੋਸ਼ਿਸ਼ ਕਰਨ ਕਿ ਉਹ ਇਹ ਜੂ ਨੂੰ ਛੱਡ ਦੇਣ ਜਾਂ ਆਪਣਾ ਇਹ ਜਿਹੜਾ ਕ੍ਰਾਈਮ ਹੈਗਾ ਵਾ ਉਹਨੂੰ ਜਲਦੀ ਤੋਂ ਜਲਦੀ ਬੰਦ ਕਰਨ। ਮੋਟਰਸਾਈਕਲਾਂ ਦੇ ਪਟਾਕੇ ਪਾਉਣ ਵਾਲੇ ਵੀ ਇਹਨਾਂ ਹਰਕਤਾਂ ਤੋਂ ਬਾਜ਼ ਆ ਜਾਣ। ਦੇਸ਼ ਸੇਵਕ ਤੋਂ ਜਗਤਾਰ ਸਿੰਘ ਜੱਬੋਵਾਲ ਨੂੰ ਦਿਓ ਇਜਾਜ਼ਤ। ਨਵੀਆਂ ਅਤੇ ਤਾਜ਼ੀਆਂ ਖਬਰਾਂ ਨੂੰ ਵੇਖਣ ਦੇ ਵਾਸਤੇ 94650 13313 ਤੇ ਕਰੋ ਸੰਪਰਕ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।